142 ਸਾਂਸਦ ਜਿਹੜੇ ਕਿ ਵਿਪਕਸ਼ ਦੇ, ਉਹ ਨਿਲੰਬਿਤ ਕੀਤੇ ਗਏ ਨੇ ਤੇ ਉਸ ਦੇ ਵਿਰੋਧ ਵਿੱਚ ਅੱਜ congress ਵੱਲੋਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਗਿਆ ਹੈ। ਡਾਕਟਰ ਰਾਜਕੁਮਾਰ ਵੇਰਕਾ ਸਾਬਕਾ ਮੰਤਰੀ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ 142 ਸਾਂਸਦ ਜਿਹੜੇ ਕਿ ਨਿਲੰਬਿਤ ਕੀਤੇ ਗਏ ਨੇ?
ਬਈ ਇਹ ਤਾਂ ਲੋਕਤੰਤਰ 'ਚ ਵਿਸ਼ਵਾਸ ਨਹੀਂ ਰੱਖਦੀ ਨਾ ਭਾਰਤੀ ਜਨਤਾ ਪਾਰਟੀ। ਜਿਹੜੇ ਲੋਕ ਲੋਕਾਂ ਦੇ ਚੁਣੇ ਨੁਮਾਇੰਦੇ ਹੈ, ਲੋਕਾਂ ਦੇ ਸਵਾਲਾਂ ਦਾ ਜਵਾਬ ਮੰਗਦੇ ਜਾ ਕੇ, ਉਹ ਲੋਕਾਂ ਦੇ ਸਵਾਲਾਂ ਦਾ ਜਵਾਬ ਨਹੀਂ ਉਹ ਦੇਣਾ ਚਾਹੁੰਦੇ। ਉਹ ਇਸੇ ਗੱਲ ਦਾ ਕਾਰਨ ਹੈ ਕਿ 150 ਤੋਂ ਵੱਧ ਜਿਹੜੇ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ। ਲੋਕ ਡੈਮੋਕ੍ਰੇਸੀ 'ਚ ਵਿਸ਼ਵਾਸ ਰੱਖਦੇ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਨੂੰ ਡੈਮੋਕ੍ਰੇਸੀ ਦੇ ਨਾਲ ਕੋਈ ਸੰਬੰਧ ਨਹੀਂ ਹੈ। ਔਰ ਇਸੇ ਗੱਲ ਦਾ ਕਾਰਨ ਹੈ ਕਿ ਜ਼ਿਲ੍ਹਾ congress ਕਮੇਟੀ ਅੰਮ੍ਰਿਤਸਰ ਦੇ ਵਿੱਚ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਆਲ ਇੰਡੀਆ congress ਕਮੇਟੀ ਨੇ ਫੈਸਲਾ ਕੀਤਾ ਹੈ ਕਿ ਪੂਰੇ ਦੇਸ਼ ਦੇ ਵਿੱਚ, ਪੂਰੇ ਦੇਸ਼ ਦੇ ਹੈੱਡਕੁਆਟਰਾਂ ਦੇ ਉੱਪਰ, ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਟੈਸਟ ਕੀਤੇ ਜਾਣ। ਇਸੇ ਗੱਲ ਦਾ ਕਾਰਨ ਹੈ ਕਿ ਅੱਜ ਪ੍ਰੋਟੈਸਟ ਕੀਤਾ ਗਿਆ।
ਡਾਕਟਰ ਸਾਹਿਬ, ਕੀ ਕਹਿੰਦੇ ਵੀ ਕਿਤੇ ਬੁਖਲਾਹਟ ਚ ਹੈ? ਜਦੋਂ ਦੀ Rahul Gandhi ਨੇ ਯਾਤਰਾ ਕੱਢੀ ਸੀਗੀ, ਭਾਰਤ ਜੋੜੋ ਯਾਤਰਾ, ਉਸ ਤੋਂ ਬਾਅਦ ਲਗਾਤਾਰ ਬੁਖਲਾਹਟ ਚੱਲ ਰਹੀ ਹੈ।
ਮੈਂ ਸਮਝਣਾ ਕਿ ਲੋਕ ਲੋਕਤੰਤਰ ਦੇ ਅੰਦਰ ਆਪਣੀ ਗੱਲ ਕਹਿਣਾ ਚਾਹੁੰਦੇ ਹੈ ਔਰ ਲੋਕਾਂ ਦਾ ਉਹ ਮੰਦਰ ਹੈ, ਉਸ ਮੰਦਰ ਦੇ ਜਾ ਕੇ ਉਹ ਲੋਕਾਂ ਦੇ ਨੁਮਾਇੰਦੇ ਬਣ ਕੇ ਪਾਰਲੀਮੈਂਟ 'ਚ ਆਪਣੇ ਸਵਾਲ ਲੈ ਕੇ ਜਾਂਦੇ ਹੈ, ਲੋਕਾਂ ਦੀਆਂ ਗੱਲਾਂ ਲੈ ਕੇ ਜਾਂਦੇ ਹੈ, ਲੋਕਾਂ ਦੇ ਮਸਲੇ ਲੈ ਕੇ ਜਾਂਦੇ ਹੈ। ਉਹ ਮਸਲਿਆਂ ਨੂੰ ਕੁਚਲਣ ਵਾਸਤੇ ਇਹ ਸਾਰਾ ਉਪਰਾਲਾ ਪ੍ਰਧਾਨ ਮੰਤਰੀ ਨੇ ਕੀਤਾ ਕਿ ਲੋਕ ਆਪਣੀ ਗੱਲ ਨਾ ਕਹਿ ਸਕਣ, ਉਹਨਾਂ ਨੂੰ ਇਸੇ ਲਈ ਸਸਪੈਂਡ ਕੀਤਾ ਗਿਆ।
ਕੱਲ BJP ਨੇ ਵੀ ਪ੍ਰੋਟੈਸਟ ਕੀਤਾ ਹੈ ਕਿਉਂਕਿ ਉਪ ਰਾਸ਼ਟਰਪਤੀ ਦੇ ਖਿਲਾਫ ਜਿਹੜੀ ਮਿਮਿਕਰੀ ਕੀਤੀ ਗਈ ਹੈ, ਉਸ ਦੇ ਤਹਿਤ ਵੀ ਕਹਿ ਰਹੇ ਵੀ ਬਹੁਤ ਵੱਡਾ ਜਿਹੜਾ ਘਾਣ ਕਰ ਰਹੇ ਨੇ, ਛਵੀ ਖਰਾਬ ਹੋ ਰਹੀ ਹੈ ਦੇਸ਼ ਦੀ।
ਬਈ ਜਿੱਥੋਂ ਤੱਕ ਮਿਮਿਕਰੀ ਦਾ ਸਵਾਲ ਹੈ, ਜਦੋਂ Rahul Gandhi ਜੀ ਨੇ ਪਾਰਲੀਮੈਂਟ ਦੇ ਵਿੱਚ ਕੋਈ ਗੱਲ ਕੀਤੀ ਸੀ ਤੇ ਉੱਥੇ ਪ੍ਰਧਾਨ ਮੰਤਰੀ Rahul Gandhi ਦੀ ਖੁਦ ਮਿਮਿਕਰੀ ਕਰ ਰਹੇ ਸੀ ਤੇ ਬਹੁਤ ਸਾਰੀਆਂ ਜਗ੍ਹਾ ਤੇ ਮੈਂ ਇਹ ਵੀ ਦੇਖਿਆ ਕਿ ਪ੍ਰਧਾਨ ਮੰਤਰੀ ਆਮ ਲੋਕਾਂ ਨੂੰ ਕਹਿੰਦੇ ਫਿਰਦੇ ਸੀ, ਯਾਰ ਕਿਸ ਕਿਸ ਕੀ ਮਿਮਿਕਰੀ ਕਰ ਸਕਦੇ ਹੋ? ਉਹ ਕਹਿੰਦੇ ਮੈਂ ਸਭ ਕੀ ਕਰ ਸਕਤਾ ਹੂੰ। ਤੇ ਪ੍ਰਧਾਨ ਮੰਤਰੀ ਮੋਦੀ ਕਹਿੰਦਾ ਮੇਰੀ ਵੀ ਕਰ ਸਕਦੇ ਹੋ? ਕਹਿੰਦਾ ਮੈਂ ਆਪਕੀ ਵੀ ਕਰ। ਆਪਣੀ ਮਿਮਿਕਰੀ ਤੇ ਲੋਕਾਂ ਕੋਲੋਂ ਆਪ ਕਰਵਾ ਰਿਹਾ ਤੇ ਹੁਣ ਕਿਹੜੀ ਮਿਮਿਕਰੀ ਦਾ ਗੱਲ ਕਰਦੇ ਆ? ਮੈਂ ਸਮਝ ਲੋਕ ਕਾਰਟੂਨ ਵੀ ਬਣਾਉਂਦੇ ਆ ਯਾਰ, ਇੱਕ ਦੂਸਰੇ ਦੇ ਨਕਲਾਂ ਵੀ ਲਾਉਂਦੇ ਆ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਕਿਸੇ ਦੀ ਜਾਤੀ ਨੂੰ ਲੈ ਕੇ ਜਾਂ ਧਰਮ ਨੂੰ ਲੈ ਕੇ, ਮਜ਼ਹਬ ਨੂੰ ਲੈ ਕੇ ਇਹ ਗਲਤਫਹਿਮੀਆਂ ਪੈਦਾ ਕਰਵਾਈਆਂ ਜਾਣ। ਇਹ ਗੱਲਾਂ ਠੀਕ ਨਹੀਂ ਹੈ।
BJP ਮਹਾਗਠਬੰਧਨ ਨੂੰ ਠੱਗ ਗਠਬੰਧਨ ਕਹਿੰਦੀ ਵੀ ਹੈ।
ਮੈਂ ਤੁਹਾਨੂੰ ਇਹ ਗੱਲ ਕੀ ਕਹਿ ਰਿਹਾ ਬਈ ਇਹ ਪਤਾ ਲੱਗ ਜਾਊਗਾ ਨਾ ਆਟੇ ਦਾਲ ਦਾ ਭਾਅ, ਆ ਥੋੜੇ ਦਿਨ ਰਹਿ ਗਏ ਇਲੈਕਸ਼ਨ ਨੂੰ, ਤੇ ਸਮਝ ਲੱਗ ਜਾਏਗੀ ਲੋਕਾਂ ਨੂੰ।
ਬੈਲਟ ਪੇਪਰ ਤੇ ਹੋਣੀ ਚਾਹੀਦੀ ਹੈ ਕਿ ਈਵੀਐਮ ਤੇ ਹੋਣੀ ਚਾਹੀਦੀ ਇਲੈਕਸ਼ਨ 2024 ਦੀਆਂ?
ਬਈ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਬਈ ਫੇਅਰ ਇਲੈਕਸ਼ਨ ਹੋਣੀ ਚਾਹੀਦੀ, ਕਿਸ ਤਰ੍ਹਾਂ ਵੀ ਹੋਵੇ।
ਤਾਂ ਯੂਥ congress ਦੇ ਸਕੱਤਰ ਪੰਜਾਬ ਵੀ ਇੱਥੇ ਪਹੁੰਚੇ ਹੋਏ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵੀ ਪ੍ਰਕਾਸ਼ ਆਸ਼ੂ ਹੈ, ਮੈਂ ਸਕੱਤਰ ਹਾਂ ਪੰਜਾਬ ਯੂਥ congress ਦਾ।
ਰਵੀ ਜੀ, ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, 142 ਸਾਂਸਦ ਸਸਪੈਂਡ ਕੀਤੇ ਗਏ ਨੇ ਤੇ ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਵੇਖੋ ਜੀ, ਇਹ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। BJP ਸਰਕਾਰ ਵੱਲੋਂ 142 43 ਸੰਸਦਾਂ ਨੂੰ ਸਸਪੈਂਡ ਕਰਕੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੂੰ ਸਸਪੈਂਡ ਦਾ ਮੁੱਖ ਕਾਰਨ ਕੀ ਸੀ? ਦੇਖੋ, 13 ਦਸੰਬਰ ਨੂੰ ਜਿਹੜਾ ਸੰਸਦ ਦੇ ਵਿੱਚ ਹਮਲਾ ਹੋਇਆ ਚਾਰ ਨੌਜਵਾਨਾਂ ਵੱਲੋਂ, ਉਸ ਹਮਲੇ ਦੀ ਆਵਾਜ਼ ਨੂੰ ਚੁੱਕ ਰਹੇ ਸੀ ਕਿ ਸੰਸਦ ਦੀ ਜਿਹੜੀ ਹੈ ਸੁਰੱਖਿਆ ਦੀ ਨਿੰਦਾ ਕਰ ਰਹੇ ਸੀ। ਵਿਪਕਸ਼ ਦੇ ਜਿੰਨੇ ਸੰਸਦ ਸੀ, ਉਹਨਾਂ ਦੀ ਆਵਾਜ਼ ਨੂੰ ਰੋਕਣ ਦੇ ਲਈ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਉਹਨਾਂ ਦੀ ਆਵਾਜ਼ ਸੀ ਕਿ ਗ੍ਰਹਿ ਮੰਤਰੀ ਜੀ ਨੂੰ ਸਵਾਲ ਸੀ ਕਿ ਗ੍ਰਹਿ ਮੰਤਰੀ ਜੀ, ਸੰਸਦ ਦੇ ਵਿੱਚ ਆਓ ਤੇ ਇਸ ਦੇ ਬਾਰੇ ਚਰਚਾ ਕਰੋ ਕਿ ਜਿਹੜੀ ਸੁਰੱਖਿਆ ਦੀ ਚੂਕ ਹੋਈ ਹੈ, ਕਿਉਂ ਹੋਈ ਹੈ। ਪਰ BJP ਸਰਕਾਰ ਵੱਲੋਂ ਉਹਨਾਂ ਦੀ ਆਵਾਜ਼ ਨੂੰ ਬੰਦ ਕਰਕੇ ਉਹਨੂੰ ਸਸਪੈਂਡ ਕੀਤਾ ਗਿਆ, ਲੋਕਤੰਤਰ ਦਾ ਘਾਣ ਕੀਤਾ ਗਿਆ ਹੈ। ਇਸ ਦੇ ਖਿਲਾਫ ਅਸੀਂ ਅੱਜ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ, ਉਹਨਾਂ ਦੀ ਅਗਵਾਈ ਹੇਠ ਤੇ ਅਸ਼ਵਨੀ ਕੁਮਾਰ ਪੱਪੂ ਜੀ ਦੀ ਅਧਿਅਕਸ਼ਤਾ ਦੇ ਵਿੱਚ ਹਾਲਗੇਟ ਅੰਮ੍ਰਿਤਸਰ ਵਿਖੇ ਅੱਜ ਰੋਸ ਪ੍ਰਦਰਸ਼ਨ ਕੀਤਾ। BJP ਸਰਕਾਰ, ਮੋਦੀ ਸਰਕਾਰ ਦਾ ਪੁਤਲਾ ਸਾੜ ਕੇ ਤੇ ਰੋਸ ਪ੍ਰਦਰਸ਼ਨ ਕੀਤਾ ਜੀ।
congress ਅੰਮ੍ਰਿਤਸਰ ਨਾਰਥ ਦਾ ਪ੍ਰਧਾਨ, ਔਰ ਜੋ ਅੱਜ ਅਸ਼ਵਨੀ ਕੁਮਾਰ ਪੱਪੂ ਜੀ ਵੱਲੋਂ, ਜੋ ਸਾਡੀ ਵੱਡੀ congress ਵੱਲੋਂ ਅੱਜ ਪ੍ਰੋਟੈਸਟ ਦਾ ਐਲਾਨ ਕੀਤਾ ਗਿਆ ਸੀ, ਉਸ ਦੇ ਵਿੱਚ ਯੂਥ ਵਜੋਂ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਔਰ ਇਹ ਮੁੱਦਾ ਜੋ 142 ਸਾਂਸਦ ਸਸਪੈਂਡ ਕੀਤੇ ਗਏ ਨੇ, ਜੋ ਡੈਮੋਕ੍ਰੇਸੀ ਦੇ ਇੱਕਦਮ ਹਮਲਾ ਹੋਇਆ ਏ, ਇਹ ਹਮਲਾ ਇੱਕ ਆਵਾਜ਼ ਚੁੱਕਣ ਦੇ ਆ। ਆਵਾਜ਼ ਜਦੋਂ ਚੁੱਕ ਰਹੇ ਹਾਂ ਅਸੀਂ, ਇਹ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸੈਂਟਰ ਸਰਕਾਰ। ਉਹ ਮੁੱਦਾ ਹੋਵੇ ਸਿਕਿਉਰਿਟੀ ਬਰੀਚ ਦਾ, ਉਹ ਮੁੱਦਾ ਹੋਵੇ EMPLOYMENT ਦਾ, ਅਨਇੰਪਲੋਇਮੈਂਟ ਦਾ, ਉਹ ਮੁੱਦਾ ਹੋਵੇ ਵੂਮਨ ਇੰਪਾਵਰਮੈਂਟ ਦਾ, ਉਹ ਮੁੱਦਾ ਹੋਵੇ ਕੋਈ ਵੀ ਜੋ ਜਨਤਾ ਹਿੱਤ 'ਚ ਹੋਵੇ, ਇਹ ਹਰ ਇੱਕ ਆਵਾਜ਼ ਦਬਾਉਣਾ ਚਾਹੁੰਦੇ ਨੇ। ਔਰ ਸੈਂਟਰ ਸਰਕਾਰ ਇਹ ਇੱਕ ਵਾਰੀ ਨਹੀਂ, ਹਮੇਸ਼ਾ ਕਰੀ ਜਾ ਰਹੀ ਹੈ। ਬੇਸ਼ੱਕ ਉਹ ਰਿਲੀਜੀਅਸ ਹੋਏ, ਬੇਸ਼ੱਕ ਉਹ ਧਰਮ ਦੇ ਹੋਏ, ਜਾਤੀ ਦੇ ਹੋਏ, ਇਹ ਸਾਰੇ ਮੁੱਦੇ ਜੋ ਚੁਣੇ ਹੋਏ ਸਾਂਸਦ ਉੱਥੇ ਚੁੱਕਦੇ ਨੇ, ਉਹਨੂੰ ਦਬਾਇਆ ਜਾ ਰਿਹਾ ਹੈ। ਔਰ ਇਹ ਫਿਰ ਅਸੀਂ ਅਪੀਲ ਕਰਦੇ ਹਾਂ ਸਾਰੀ ਜਨਤਾ ਨੂੰ ਕਿ ਇਸ ਮੁੱਦੇ ਜੋ ਛੋਟੇ ਛੋਟੇ ਜਿਹੜੀ ਚੀਜ਼ਾਂ, ਇਹਨੂੰ ਜ਼ਿਹਨ 'ਚ ਰੱਖਿਆ ਜਾਵੇ ਔਰ 2024 ਦੀ ਇਲੈਕਸ਼ਨਾਂ ਜੋ ਆ ਰਹੀਆਂ ਨੇ ਔਰ ਪੰਜਾਬ ਦੇ ਵਿੱਚ ਇਸ ਨੂੰ congress ਸਰਕਾਰ ਨੂੰ 2013 2024 ਦੇ ਵਿੱਚ 13 ਦੀ 13 ਸੀਟਾਂ ਦੇ ਵਿੱਚ ਮੈਜੋਰਟੀ ਦੇ ਕੇ ਉੱਪਰ ਸੈਂਟਰ ਦੀ ਸਰਕਾਰ ਬਣਾਈ ਜਾਵੇ ਔਰ ਇਹ ਜਿਹੜਾ ਡੈਮੋਕ੍ਰੇਸੀ ਦੇ ਹਮਲਾ ਹੈ, ਜਿਹੜਾ ਡਿਕਟੇਟਰਸ਼ਿਪ ਚੱਲ ਰਹੀ ਹੈ, ਇਹਨੂੰ ਖਤਮ ਕੀਤਾ ਜਾਵੇ।
ਤੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਪੱਪੂ ਮੇਰੇ ਨਾਲ ਨੇ, ਉਹਨਾਂ ਦੀ ਅਗਵਾਈ ਵਿੱਚ ਅੱਜ ਇੱਥੇ ਵੱਡਾ ਪ੍ਰੋਟੈਸਟ ਕੀਤਾ ਗਿਆ BJP ਦੇ ਖਿਲਾਫ। ਜਿਹੜੇ 142 ਸਾਂਸਦ ਜਿਹੜੇ Opposition ਦੇ, ਉਹ ਸਸਪੈਂਡ ਕੀਤੇ ਗਏ ਨੇ। ਗੱਲਬਾਤ ਕਰ ਰਹੇ ਨੇ। ਪੱਪੂ ਭਾਜੀ, ਕੀ ਕਹੋਗੇ ਜਿਹੜੇ 142 ਸਾਂਸਦ ਸਸਪੈਂਡ ਕਰਤੇ?
ਜਦੋਂ 142 ਬੰਦੇ ਕਦੀ ਸਸਪੈਂਡ ਕੀਤੇ ਨੇ ਐਮਪੀ, ਅੱਜ ਤੱਕ ਕਦੀ ਹਿੰਦੁਸਤਾਨ 'ਚ ਕਦੀ ਹੋਇਆ ਨਹੀਂ। ਇਹ ਮੋਦੀ ਸਾਹਿਬ ਘਾਣ ਕਰਦੇ ਪਏ ਆ, ਬਿਲਕੁਲ ਗਲਤ ਕੰਮ ਕਰਦੇ ਪਏ ਨੇ। ਇਹਨਾਂ ਨੂੰ 2024 'ਚ ਪਤਾ ਲੱਗ ਜਾਏਗਾ ਵੀ ਕੀ ਹੋ ਰਿਹਾ ਵਾ। ਵੇਖੋ, ਉੱਥੇ ਦੋ ਬੰਦੇ ਅੰਦਰ ਵੜ ਗਏ ਨੇ, ਉਹ ਫੁੱਲ ਝੜੀਆਂ ਵਰਗੇ ਬੰਬ ਲੈ ਕੇ ਅੰਦਰ ਵੜੇ ਨੇ ਜੀ, ਧੂਵੇਂ ਵਾਲੇ, ਤੇ ਉਹ ਤੇ ਇਹਨਾਂ ਕੋਲ ਸਾਂਭੇ ਨਹੀਂ ਗਿਆ। ਕਹਿੰਦੇ ਅਸੀਂ ਦੇਸ਼ ਸਾਂਭਣਾ ਵਾ, ਆਪਣੀ ਸਿਕਿਉਰਿਟੀ ਤੇ ਇਹਨਾਂ ਕੋਲ ਹੋਈ ਨਹੀਂ ਜੀ ਉੱਥੇ, ਤੇ ਇਹਨਾਂ ਨੇ ਕੀ ਦੇਸ਼ ਸਾਂਭਣਾ, ਮੈਨੂੰ ਦੱਸ ਦਿਓ। ਮੋਦੀ ਸਾਹਿਬ ਨੇ ਜੋ ਕੁਝ ਹੁੰਦਾ ਪਿਆ, ਬਹੁਤ ਗਲਤ ਹੁੰਦਾ ਪਿਆ ਵਾ।
ਲੋਕਤੰਤਰ ਦਾ ਘਾਣ ਹੋ ਰਿਹਾ।
ਘਾਣ ਹੋ ਰਿਹਾ, ਮੈਂ ਤੇ ਆਪ ਕਹਿੰਦਾ ਪਿਆ ਜੀ।
ਤੇ ਕੀ ਕਹਿਣਾ ਚਾਹੁੰਦੇ ਫਿਰ ਹੁਣ ਇਸ ਤੋਂ ਬਾਅਦ ਵੀ ਜਿਹੜੇ
ਇਸ ਤੋਂ ਬਾਅਦ ਜੋ ਸਾਨੂੰ ਆਈ ਰਾਜਾ ਵੜਿੰਗ ਜੀ ਨੇ ਕਿਹਾ ਸੀ, ਸਾਡੇ ਸਾਰੇ ਪੰਜਾਬ ਦੇ ਵਿੱਚ ਮੋਦੀ ਦੇ ਪੁਤਲੇ ਸਾੜੇ ਗਏ ਜੀ, ਜੋ ਸਾਨੂੰ ਗਾਂਹ ਰਾਜਾ ਵੜਿੰਗ ਜੀ ਦਾ ਅੱਗੇ ਆਦੇਸ਼ ਹੋਏਗਾ, ਗਾਂਹ ਪ੍ਰੋਗਰਾਮ ਦੱਸ ਦਿਆਂਗੇ, ਉਹ ਇਹ ਕੀਤਾ ਜਾਏਗਾ।
ਅਗਾਂਹ ਵੀ ਮਿਲ ਗਈ ਤਿੱਖਾ ਸੰਘਰਸ਼ ਕੀਤਾ ਜਾਵੇਗਾ। congress ਵੱਲੋਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਗਿਆ। 142 ਸਾਂਸਦ ਜਿਹੜੇ ਕਿ ਸਸਪੈਂਡ ਕੀਤੇ ਗਏ ਨੇ ਸੰਸਦ ਵਿੱਚੋਂ, ਤੇ ਉਸ ਦੇ ਖਿਲਾਫ ਲਗਾਤਾਰ ਜਿਹੜੇ ਕਿ ਕਾਂਗਰਸੀ ਅੱਜ ਦੇਸ਼ ਭਰ ਵਿੱਚ ਰੋਸ ਮੁਜ਼ਾਹਰੇ ਕਰ ਰਹੇ ਨੇ ਔਰ ਲੋਕਤੰਤਰ ਦੀ ਹੱਤਿਆ, ਲੋਕਤੰਤਰ ਦਾ ਘਾਣ ਦੱਸਦੇ ਨੇ ਕਾਂਗਰਸੀ ਇਸ BJP ਦੇ ਵਰਤਾਰੇ ਨੂੰ, ਜਿਹੜੇ ਕਿ Opposition ਦੇ 142 ਸਾਂਸਦ ਜਿਹੜੇ ਕਿ ਉਹ ਨਿਲੰਬਿਤ ਕੀਤੇ ਗਏ ਨੇ ਔਰ ਲਗਾਤਾਰ ਜਿਹੜੇ ਕਿ ਰੋਸ ਪ੍ਰਦਰਸ਼ਨਾਂ ਦਾ ਦੌਰ ਜਿਹੜਾ ਕਿ ਜਾਰੀ ਹੈ, ਜਿਸ ਦੇ ਤਹਿਤ ਜ਼ਿਲ੍ਹਾ congress ਕਮੇਟੀ ਅੰਮ੍ਰਿਤਸਰ ਵੱਲੋਂ ਵੀ ਜਿਹੜਾ ਕਿ ਰੋਸ ਪ੍ਰੋਟੈਸਟ ਜਿਹੜਾ ਕਿ ਉਹ ਇੱਥੇ ਕੀਤਾ ਗਿਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.